ਹਾਂਜੀ, ਅਸੀਂ ਖੜੇ ਹਾਂ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਹਰੀਮੇ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਜੋ ਵੀ ਬਿਜਾਈ ਦੀ ਆਰੰਭ ਕੀਤੀ ਹੋਈ ਸੀ ਪ੍ਰਧਾਨ ਜੀ ਨੇ, ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਨੇ, ਹੜ੍ਹ ਪੀੜਤਾਂ ਦੀ ਕਣਕ ਦੀ ਬਿਜਾਈ ਕਰਨ ਲਈ ਇੱਥੇ ਬਠਿੰਡਾ ਜ਼ਿਲ੍ਹਾ, ਮਾਨਸਾ ਤੇ ਬਰਨਾਲਾ ਦੇ ਹੈ। ਤਾਂ ਆਹ ਤੜਕੇ ਸਵੇਰੇ ਹੈ ਜੋ ਕਿ ਤਿਆਰੀਆਂ ਦੇ ਵਿੱਚ ਹੈ। ਆਹ ਆਉਂਦੇ ਸਾਡੇ ਪ੍ਰਧਾਨ ਜੀ ਤਰਸੇਮ ਸਿੰਘ ਤੇ ਆਹ ਬੈਠੇ ਨੇ ਕਿਸਾਨ, ਆਹ ਖਾਣਾ ਖਾਈ ਜਾਂਦੇ ਆ ਕਿਸਾਨ ਸਾਡੇ। ਤਾਂ ਆਹ ਮਾਵਾਂ ਭੈਣਾਂ ਮਾਤਾ ਰੋਟੀ ਪਕਾ ਰਹੀਆਂ। ਆਹ ਸੇ ਸਾਡੀਆਂ ਮਾਤਾ ਜੋ ਕਿ ਤੜਕੇ ਜਾਂ ਆਥਣੇ ਪ੍ਰਸ਼ਾਦਾ ਬਣਾਉਂਦੀਆਂ ਨੇ, ਤਾਂ ਸਾਡੇ ਮੋਰਚੇ ਦੇ ਵਿੱਚ ਵੀ ਸਾਡੇ ਨਾਲ ਡਟ ਕੇ ਖੜਦੀਆਂ ਮਾਵਾਂ ਭੈਣਾਂ। ਅੱਜ ਵੀ ਸਾਡੇ ਨਾਲ ਮੋਰਚੇ ਦੇ ਵਿੱਚ ਇੱਥੇ ਸੇਵਾ ਨਿਭਾ ਰਹੀਆਂ ਨੇ। ਤਾਂ ਆ ਸਾਰੇ ਦੇਖੋ ਸੇਵਾ ਕਰ ਰਹੇ ਹਨ।
ਬਾਦਲ ਸਿੰਘ।
ਹਾਂਜੀ ਪ੍ਰਧਾਨ ਜੀ, ਸਾਡੇ ਪ੍ਰਧਾਨ ਜੀ ਬਠਿੰਡਾ ਜ਼ਿਲ੍ਹਾ ਦੇ ਬਲਦੇਵ ਸਿੰਘ ਸੰਦੋਹਾ, ਪ੍ਰਧਾਨ ਨੂੰ ਬੁਲਾਵਾਂਗੇ। ਆ ਕਿਸਾਨ ਬੈਠੇ ਜੋ ਕਿ ਹੁਣ ਖਾਣਾ ਖਾ ਕੇ ਖੇਤਾਂ ਨੂੰ ਜਾਣਗੇ ਬਿਜਾਈ ਕਰਨ। ਆ ਦੇਖ, ਆਹ ਸੇ ਟਰੈਕਟਰ, ਜੋ ਵੀ ਟਰੈਕਟਰ ਖੜੇ ਨੇ ਜੀ। ਕਿਸਾਨ ਦੋਸਤੋ, ਜੋ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਹਰੀਮੇ ਕੇ ਹੈ, ਤਾਂ ਉੱਥੇ ਆ ਦੇਖੋ ਬੀਜ ਦੀ ਟਰਾਲੀ ਭਰ ਲਈ। ਤਾਂ ਕਿਸਾਨ ਜੋ ਬਿਜਾਈ ਕਰਨ ਜਾ ਰਹੇ ਆ, ਅੱਜ ਸੇਠਾਂ ਵਾਲੇ ਪਿੰਡ ਜਾ ਰਹੇ ਆ। ਤਾਂ ਆ ਟਰੈਕਟਰ ਸਟਾਰਟ ਨੇ, ਆ ਦੇਖੋ ਬੀਜ ਆ ਰਹੇ ਆ। ਸਾਡੇ ਪ੍ਰਧਾਨ ਜੀ ਖੜੇ ਨੇ ਸਾਰੇ, ਸਾਡੇ ਗਿਆਨ ਸਿੰਘ ਬਰਨਾਲਾ ਜ਼ਿਲ੍ਹੇ ਦੇ। ਇਹ ਦੇਖੋ ਬੀਜ ਦੀ ਟਰਾਲੀ ਭਰ ਰੱਖੀ ਹੈ। ਤਾਂ ਟਰੈਕਟਰ ਬਿਲਕੁਲ ਆ ਦੇਖੋ ਸਟਾਰਟ ਨੇ, ਟਰੈਕਟਰ ਸਟਾਰਟ ਨੇ।
ਆਹ ਦੇਖੋ, ਟਰੈਕਟਰ ਸਟਾਰਟ ਨੇ ਬਿਲਕੁਲ, ਕਿ ਜੋ ਕਿ ਆਹ ਦੇਖੋ, ਟਰੈਕਟਰ ਸਟਾਰਟ ਨੇ, ਚੱਲ ਰਹੇ ਨੇ। ਆਹ ਦੇਖੋ, ਆਹ ਬਾਪੂ ਬੈਠਾ ਆ ਟਰੈਕਟਰ ਤੇ। ਆਹ ਦੇਖੋ, ਬਾਪੂ ਟਰੈਕਟਰ ਤੇ ਬੈਠੇ ਨੇ। ਚਾਬੀ ਆਪਣੀ ਆ ਜਾਂਦੀ ਆ ਬਾਪੂ। ਆਹ ਸਾਡੇ ਪ੍ਰਧਾਨ ਜੀ ਫੂਲ ਦੇ ਦੇਬੀ ਸਿੰਘ, ਇਹ ਅਗਵਾਈ ਕਰ ਰਹੇ ਹੈ। ਆਹ ਟਰੈਕਟਰ ਸਟਾਰਟ ਨੇ, ਬੀਜ ਕਰ ਰਹੇ ਨੇ। ਆਹ ਸਾਡੇ ਸੇਵਾਦਾਰ ਗੁਰਬਾਜ ਸਿੰਘ ਜੀ, ਇਹ ਆ ਦੇਖੋ ਵਲੰਟੀਅਰ। ਤਾਂ ਆਹ ਟਰੈਕਟਰ ਸਟਾਰਟ ਨੇ।
ਆਹ ਸੇਵਾਦਾਰ ਸਾਡਾ ਬਾਦਲ ਸਿੰਘ ਜੀ ਬਹੁਤ ਸੇਵਾ ਕਰ ਰਿਹਾ ਹੈ। ਸਾਰੇ ਥਾਂ ਡਿਊਟੀ ਨਿਭਾਉਂਦਾ ਹੈ। ਵਲੰਟੀਅਰ।
25 ਹੋ ਗਏ, 25।
ਇੱਧਰ ਮੇਰੀ ਗੱਲ ਸੁਣ।
ਤਿੰਨ ਇੱਧਰ ਸੇਠਾਂ ਵਾਲੇ, ਸੇਠਾਂ ਵਾਲਿਆਂ ਦੇ ਆ, ਸੇਠਾਂ ਵਾਲਿਆਂ ਦੇ, ਠੀਕ ਹੈ।
ਤਿੰਨ ਇਹਨਾਂ ਦੇ ਹੋਣਗੇ, ਨਾ ਇਹਨਾਂ ਨੇ ਤੋਰੇ, ਟਰੈਕਟਰ ਨਾ ਤੋਰੇ, ਬੰਦ ਕਰ ਦਿਓ।
ਕੱਟ ਦੇ।
ਠੀਕ ਹੈ।
ਆਹ ਵੇਖ ਵੀ ਬੀਜ ਦੇ ਕੇ ਤੇ ਆਹ ਭਾਰਤ ਕਿਸਾਨ ਯੂਨੀਅਨ ਸਿੱਧੂਪੁਰ ਦੇ ਟਰੈਕਟਰ ਚੱਲ ਰਹੇ ਆ ਸੇਵਾ ਕਰਨ। ਇਹ ਜਾਂਦੇ ਆ ਜਮਾਂ ਦਰਿਆ ਦੇ ਵਿੱਚ, ਉੱਥੇ ਬਾਰਡਰ ਤੋਂ ਪਰੇ ਨਿਕਲਦੇ ਸਾਰੇ ਟਰੈਕਟਰ ਇਹ। ਕਿਉਂ ਇੱਥੇ ਅਸੀਂ ਦੂਰ ਲਾਇਆ ਕੈਂਪ, ਤਾਂ ਕਰਕੇ ਵੀ ਇੱਥੋਂ ਰਹਿਣਾ ਸੌਖਾ ਇੱਥੇ। ਇੱਥੋਂ ਸਾਰੇ ਟਰੈਕਟਰ ਰਵਾਨਾ ਹੋ ਰਹੇ ਆ। ਇਹ ਜਿੱਥੇ ਜਿੱਥੇ ਡਿਊਟੀਆਂ ਲੱਗਦੀਆਂ ਸਾਰਿਆਂ ਦੀਆਂ, ਉਧਰ ਉਧਰ ਵਾਹਣਾਂ ਦੇ ਵਿੱਚ ਇਹ ਜਾ ਰਹੇ ਆ।